ਤੱਕ ਕੋਈ ਦੇਖ ਨਹੀਂ ਰਿਹਾ 11 ਕਰੋੜ ਜੋਗੀ ਜਿਹੜੀ ਪ੍ਰੋਫੈਸਰ ਪੰਜਾਬ ਸਰਕਾਰ ਦੀ ਤਰਫੋਂ ਸੇ ਯੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੀ ਮੱਦੇ ਨਾਲ ਬਠਿੰਡਾ ਪੁਲਿਸ ਵੱਲੋਂ ਗਲੀ ਨੰਬਰ 1 ਬਸਤੋਬੀਆਂ ਨਿਬਸਤੀ ਦੇ ਵਿੱਚ ਜੋ ਨਾਜਾਇਜ਼ ਕਬਜ਼ਾ ਰਮਨਦੀਪ ਕੌਰ ਪੁੱਤਰੀ ਪੱਪੂ ਸਿੰਘ ਨੇ ਕੀਤਾ ਹੋਇਆ ਸੀਗਾ ਉਸ ਨੂੰ ਹਟਵਾਉਣ ਵਾਸਤੇ ਪੁਲਿਸ ਵੱਲੋਂ ਮੁਲਾਕੇ ਤੇ ਮਦਦ ਦਿੱਤੀ ਗਈ ਹੈ ਇਸ ਦੇ ਵਿੱਚ ਰਮਨਦੀਪ ਕੌਰ ਜੋ ਹੈ ਇਸ ਦੇ ਉੱਪਰ ਇੱਕ ਐਨਡੀपीएस ਦਾ ਮੁਕਤਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ ਜਿਸ ਦੇ ਉੱਪਰ ਦੋ ਐਨਡੀपीएस ਦੇ ਮੁਕਤਮੇ ਦਰਜ ਨੇ ਤੇ ਹੁਣ ਵੀ ਇਹ ਸਿਵਲ ਲਾਈਨ ਦੇ ਇੱਕ ਮੁਕਤਮੇ ਦੇ ਵਿੱਚ ਜਿਹੜਾ 20 ਗ੍ਰਾਮ ਹੈਰੋਇਨ ਦਾ ਮੁਕਤਮਾ ਦਰਜ ਸੀਗਾ ਜੇਲ੍ਹ ਦੇ ਵਿੱਚ ਬੰਦ ਹੈ ਸੋ ਇਹਨਾਂ ਦੋਨਾਂ ਭੈਣਾਂ ਦੇ ਉੱਪਰ ਤਕਰੀਬਨ ਤਿੰਨ ਮੁਕਤਮੇ ਦਰਜ ਨੇ ਤੇ ਲਗਾਤਾਰ ਇਹ ਡਰੱਗਸ ਦੇ ਕਾਰੋਬਾਰ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਦੇ ਨਾਲ ਹੀ ਜਿਹੜਾ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਵੀ ਕੀਤਾ ਗਿਆ ਸੀਗਾ ਤੋਂ ਅੱਜ ਬਟਿੰਡਾ ਪੁਲਿਸ ਵੱਲੋਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਪਹਿਲੇ ਵੀ ਤੋਂ ਇਹਨਾਂ ਦੇ ਵਿੱਚ ਕਿੰਨੇ ਮਕਾਨ ਟਾਇਗੇ ਟੋਟਲ ਹੁਣ ਤੱਕ ਕਿੰਨੇ ਮਕਾਨ ਜਿਹੜੇ ਟਾਇਗੇ तकरीबन 7 ਦੇ ਕਰੀਬ ਜਿਹੜੇ ਮਕਾਨ ਜਿਹੜੇ ਹੈਗੇ ਨੇ ਟੋਟਲ ਟਾਇਗੇ ਨੇ ਜਿਸ ਦੇ ਵਿੱਚ 6 ਮਕਾਨ ਤੋਬੇਨਾ ਬਸਤੀ ਦੇ ਵਿੱਚ ਟਾਇਗੇ ਨੇ ਜੋ ਨਸ਼ਾ ਤਸਕਰਾਂ ਨੇ ਪ੍ਰਾਪਰਟੀ ਜਿਹੜੀ ਬਣਾਈ ਗਈ ਸੀ ਇਸ ਤੋਂ ਇਲਾਵਾ ਇੱਕ ਜਿਹੜਾ ਮਕਾਨ ਹੈ ਬਸਤੀ ਨੰਬਰ 3 ਬੀੜ ਤਲਾਬ ਦੇ ਵਿੱਚ ਜੋ ਸੂਰਜ ਨਾਮ ਦੇ ਇੱਕ ਸਮਗਲਰ ਸੀਗਾ ਉਸਨੇ ਪ੍ਰਾਪਰਟੀ ਬਣਾਈ ਸੀਗੀ ਉਸ ਦੇ ਉੱਪਰ ਡੈਮੋਲੇਸ਼ਨ ਡਰਾਈਵ ਦੇ ਤਹਿਤ ਕਾਰਵਾਈ ਕੀਤੀ ਗਈ ਹੈ